ਜਿਸ ਦੀ ਜ਼ਰੂਰੀ ਚੀਜ਼ ਹੇਠਾਂ ਡਿੱਗ ਜਾਂਦੀ ਹੈ, ਉਸ ਨੂੰ ਪੀੜ ਬੜਾ ਸਤਾਉਂਦੀ ਹੈ, ਪਰ ਜਿੱਥੇ ਮਤਲਬ ਖਤਮ ਹੋ ਜਾਵੇ ਉੱਥੇ ਇਨਸਾਨੀਅਤ ਸ਼ੁਰੂ ਹੋ ਜਾਂਦੀ ਹੈ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਸਮਾਂ ਤਾਂ ਇਹ ਚੱਲ ਰਿਹਾ ਕਿ ਇਨਸਾਨ ਨੂੰ ਇਨਸਾਨ ਤੋਂ ਡਰ ਲੱਗ ਰਿਹਾ ਹੈ, ਲੇਕਿਨ ਕੁਝ ਕੁ ਚੀਜ਼ਾਂ ਦਾ ਰੱਬ ਗਵਾਹ ਹੁੰਦਾ। ਕੁਝ ਅਜਿਹੇ ਲੋਕ ਹੁੰਦੇ ਜਿਹੜੇ ਰੱਬ ਨੂੰ ਹਮੇਸ਼ਾ ਹਾਜ਼ਰ ਨਾਜ਼ਰ ਮੰਨ ਕੇ ਚੱਲਦੇ ਆ ਤੇ ਉਹ ਕਿਸੇ ਦੂਜੇ ਦਾ ਨੁਕਸਾਨ ਹੁੰਦਾ ਨਹੀਂ ਦੇਖ ਸਕਦੇ। ਆ ਇੱਥੇ ਦੁਕਾਨ ਦੇ ਬਾਹਰ ਆ ਮਨੀ ਐਕਸਚੇਂਜ ਦੀ ਦੁਕਾਨ ਹੈ, ਇੱਧਰ ਜੁਐਲਰੀ ਸ਼ਾਪ ਹੈ, ਇੱਥੇ ਇਨਸਾਨੀਅਤ ਹੇਠਾਂ ਡਿੱਗੀ ਪਈ ਸੀਗੀ ਔਰ ਉਹ ਵੀ ਡਾਲਰਾਂ 'ਚ। ਤਾਂ ਵੀਰਾਂ ਨੂੰ ਪਰਸ ਮਿਲਦਾ, ਵਿਕਾਸ ਜੀ ਨੂੰ, ਦੀਪਕ ਜੀ ਨੂੰ ਪਰਸ ਮਿਲਦਾ। ਇਹਦੇ ਅੰਦਰ ਦੋ ਸੌ ਦੇ ਆਸ-ਪਾਸ ਡਾਲਰ ਹੈ, ਹੋਰ ਢਾਈ ਸੌ ਪਲੱਸ ਹੈ।
ਢਾਈ ਸੌ ਪਲੱਸ ਹੈਗੇ ਆ ਜੀ ਅਮਰੀਕਨ ਡਾਲਰ, ਢਾਈ ਸੌ ਪਲੱਸ ਅਮਰੀਕਨ ਡਾਲਰ ਹੈਗੇ ਆ ਜੀ, ਸਾਊਦੀ ਅਰਬ ਦੇ ਡਾਲਰ ਹੈਗੇ ਆ ਜੀ।
ਹੂੰ ਹੂੰ
ਪਰ ਇਹਨਾਂ ਦੀ ਜਿਹੜੀ ਆਈਡੀਆਂ ਸਾਰੀਆਂ ਹੈਗੀਆਂ, ਸਾਰੀਆਂ ਕੈਲੀਫੋਰਨੀਆ ਦੀਆਂ ਜੀ।
ਹਾਂ ਹਾਂ ਅਸੀਂ ਇਹੀ ਬੇਨਤੀ ਬੇਨਤੀ ਕਰਨਾ ਚਾਹੁੰਦੇ ਆ ਕਿ ਜੇ ਸਾਨੂੰ ਲੋਕਲ ਕੋਈ ਇਹਨਾਂ ਦੀ ਆਈਡੀ ਮਿਲ ਜਾਂਦੀ ਤਾਂ ਆਪਾਂ ਪਰਸ ਘਰ ਪਹੁੰਚਾ ਦੇਣਾ ਸੀਗਾ।
ਕੋਈ ਵੀ ਇੰਡੀਅਨ ਆਈਡੀ ਵਿੱਚ ਕੋਈ ਨਹੀਂ ਹੈਗੀ ਜੀ ਇਹਦੇ ਵਿੱਚ, ਪਰ ਉਹਨਾਂ ਦਾ ਨਾਮ ਲਿਖਿਆ ਇਹਨਾਂ ਉੱਪਰ।
ਤਿੰਨ ਚਾਰ ਦਿਨ ਤੋਂ ਵੀਰ ਲੱਗੇ ਹੋਏ, ਜੇ ਜੇ ਕੋਈ ਇੱਥੇ ਫੋਰਨਰ ਆਂਦਾ, ਐਨ ਆਰ ਆਈ ਆਂਦਾ, ਉਹਨਾਂ ਵੀ ਸੰਪਰਕ ਬਣਾਉਂਦੇ ਕਿ ਯਾਰ ਤੁਸੀਂ ਇਹਨਾਂ ਨੂੰ ਜਾਣਦੇ ਆ, ਪਰ ਸਾਰੇ ਕਹਿੰਦੇ ਸਾਨੂੰ ਨਹੀਂ ਪਤਾ। ਔਰ ਜਿੰਨੀ ਵੀ ਆਈਡੀਆਂ ਇਹਦੇ ਵਿੱਚ ਆ ਉਹ ਅਮਰੀਕਾ ਨਾਲ ਸੰਬੰਧਿਤ ਹੀ ਆ।
ਸਾਰੇ ਬਾਹਰਲੇ ਬੈਂਕ ਬੈਂਕ ਦੇ ਅਕਾਊਂਟ ਆ, ਸਾਰੇ ਅਮਰੀਕਨ ਅਕਾਊਂਟ ਹੈ ਜੀ ਸਾਰੇ। ਆ ਦੇਖੋ ਜੀ, ਕੋਈ ਵੀ ਇੰਡੀਅਨ ਅਕਾਊਂਟ ਨਹੀਂ ਹੈਗਾ ਇਹਦੇ ਵਿੱਚ, ਸਾਰੀਆਂ ਕੈਲੀਫੋਰਨੀਆ ਦੀ ਆਈਡੀਆਂ ਇਹ 'ਚ।
ਹੂੰ ਹਾਂ, ਤੇ ਆਪਾਂ ਤੇ ਆਪਾਂ ਦਿਖਾ ਦਈਏ ਬਾਈ ਬਾਪੂ ਜੀ, ਉਹਨਾਂ ਦਾ ਨਾਮ ਸੌਦਾਗਰ ਸਿੰਘ ਹੈ, ਪੰਜ ਫੁੱਟ ਗਿਆਰਾਂ ਇੰਚ ਇਹਨਾਂ ਦੀ ਹਾਈਟ ਹੈ, ਉੱਨੀ ਸੌ ਪੈਂਹਠ ਦਾ ਜਨਮ ਹੈ ਔਰ ਸੌਦਾਗਰ ਸਿੰਘ ਇਹਨਾਂ ਦਾ ਨਾਮ ਹੈ। ਕੈਲੀਫੋਰਨੀਆ ਦਾ ਇਹਨਾਂ ਦਾ ਡਰਾਈਵਿੰਗ ਲਾਇਸੈਂਸ ਹੈ। ਇਹ ਤੋਂ ਇਹਨਾਂ ਦੀ ਪਛਾਣ ਹੋ ਸਕਦੀ ਹੈ ਕਿ ਸੌਦਾਗਰ ਸਿੰਘ ਉਹਨਾਂ ਦਾ ਜਿਹੜਾ ਪਰਸ ਹੈ ਕੋਠੀ ਰੋਡ ਤੇ ਡਿੱਗ ਗਿਆ ਸੀ। ਇਹ ਦੋਏ ਵੀਰ ਦੀਪਕ ਜੀ ਅਤੇ ਵਿਕਾਸ ਜੀ ਪਿਛਲੇ ਪੰਜ ਦਿਨ ਤੋਂ ਬਹੁਤ ਕੋਸ਼ਿਸ਼ਾਂ ਕਰ ਰਹੇ ਆ ਕਿ ਕਿਸੇ ਤਰੀਕੇ ਸੌਦਾਗਰ ਜੀ ਦਾ ਪਤਾ ਲੱਗੇ। ਜਦ ਨਹੀਂ ਪਤਾ ਲੱਗਿਆ ਤਾਂ ਹਾਂ ਇੰਡੀਆ ਦੇ ਹਿਸਾਬ ਨਾਲ ਵੀਹ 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 ਬਾਈ ਵੀਹ ਬਾਈ ਹਜ਼ਾਰ ਬਣ ਹੂੰ ਹੂੰ ਹੂੰ
ਕਰੰਸੀ ਵੀ ਕਾਫੀ ਪਈ ਜੀ ਵਿੱਚ, ਕਰੰਸੀ ਬਹੁਤ ਪਈ ਹੈ, ਹੈਗੀ ਦੋ ਸੌ ਤੋਂ ਪਲੱਸ, ਵੀਹ ਤੀਹ ਹਜ਼ਾਰ ਤੋਂ ਉੱਪਰ ਹੈਗੀ ਹੈ ਜੀ। ਜਿਹੜੀ ਮਿਹਨਤ ਦੀ ਕਮਾਈ ਹੈ ਉਹਦੇ ਕੋਲ ਜਾਵੇ ਜੀ। ਅਸੀਂ ਕਹਿੰਦੇ ਕਿਸੇ ਦੇ ਅਨਨੋਨ ਬੰਦੇ ਦੇ ਹੱਥ ਲੱਗ ਜਾਵੇ, ਜਿਹੜਾ ਖਰਚ ਕੇ ਉਹ ਕਰੇ ਉਹ ਕਰੇ ਜੀ, ਠੀਕ ਹੈ ਨਾ ਜੀ।
ਚਲੋ ਇਹ ਤਾਂ ਪਤਾ ਲੱਗਿਆ ਹੀ ਆ ਕਿ ਸੌਦਾਗਰ ਸਿੰਘ ਉਹਨਾਂ ਦੀ ਹੈਗੀ ਆ।
ਸੌਦਾਗਰ ਸਿੰਘ ਦੀ ਆਈਡੀ ਹੈ ਜੀ ਬਸ।
ਤੇ ਸੌਦਾਗਰ ਸਿੰਘ ਉਹਨਾਂ ਨੂੰ ਬੇਨਤੀ ਹੈ ਕਿ ਐਵੇਂ ਕਲਪਣ ਨਾ, ਇਹ ਨਾ ਸਮਝਣ ਕਿ ਇੰਡੀਆ 'ਚ ਕੋਈ ਮਦਦ ਹੀ ਨਹੀਂ ਕਰਦਾ, ਸਾਡੇ ਅਮਰੀਕਾ ਪਰਸ ਗੁਆਚਿਆ ਹੁੰਦਾ ਤਾਂ ਕਿਸੇ ਨੇ ਘਰ ਦੇ ਜਾਣਾ ਸੀ। ਸਾਨੂੰ ਤੁਹਾਡਾ ਐਡਰੈਸ ਨਹੀਂ ਪਤਾ, ਨਹੀਂ ਤਾਂ ਆਪਾਂ ਡੈਫੀਨੇਟਲੀ ਡੈਫੀਨੇਟਲੀ ਤੁਹਾਡੇ ਘਰ।
ਨਹੀਂ ਤਾਂ ਅਸੀਂ ਤਾਂ ਪਹੁੰਚ ਕਰ ਦੇਣੀ ਸੀ ਜੀ, ਅਸੀਂ ਤਾਂ ਪਹੁੰਚ ਕਰ ਦੇਣੀ ਹੈ। ਜੇ ਤਾਂ ਆਈਡੀ ਤੋਂ ਇੰਡੀਆ ਦਾ ਐਡਰੈਸ ਕੋਈ ਲੱਭ ਜਾਂਦਾ, ਅਸੀਂ ਘਰ ਤੱਕ ਪਹੁੰਚਾ ਕੇ ਆਉਣਾ ਸੀ ਅਗਲੇ ਦੇ ਜੀ।
ਹਾਂ ਹੂੰ ਤਾਂ ਚਲੋ
ਪਰ ਇਹ ਹੈ ਕਿ ਆਹ ਵਜ੍ਹਾ ਕਰਕੇ, ਬਾਹਰਲੀ ਆਈਡੀ ਕਰਕੇ ਸਾਨੂੰ ਇਹਦੇ ਬਾਰੇ ਪਤਾ ਨਹੀਂ ਕਿ ਅਗਲੇ ਕਿਹੜੇ ਪਿੰਡ ਦੇ ਹੈ।
ਹਾਂ, ਕਿਉਂਕਿ ਐਡਰੈਸ ਹੀ ਸਾਰਾ ਕੈਲੀਫੋਰਨੀਆ ਦਾ।
ਹਾਂ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਇਹਨਾਂ ਕੋਲ ਆਈ ਆਈ ਸੀ ਦੁਕਾਨਦਾਰ, ਇਹਨਾਂ ਪ੍ਰੈਸ਼ਰ ਮਨੀ ਚੇਂਜਰ ਵਾਲੇ ਕੋਲ, ਇਹਨਾਂ ਕੋਲ ਕਰੰਸੀ ਖੁਦ ਆਏ ਸੀਗੇ ਜੀ, ਕਰੰਸੀ ਤੜਾ ਕੇ ਗਏ, ਪਰ ਸਾਨੂੰ ਇਹ ਨਹੀਂ ਪਤਾ ਕਿ ਕਿਹੜੇ ਪਿੰਡ ਦੇ ਆ ਜੀ ਉਹ।
ਹੂੰ ਇਹ ਬਾਪੂ ਜੀ ਆਪ ਹੀ ਆਏ ਸੀ। ਹੂੰ ਮੁੜ ਕੇ ਆਏ ਨਹੀਂ, ਸ਼ਾਇਦ ਉਹਨਾਂ ਨੂੰ ਭੁਲੇਖਾ ਹੋਵੇ ਕਿ ਪਰਸ ਕਿਤੇ ਹੋਰ ਡਿੱਗ ਗਿਆ,
ਮੁੜ ਕੇ ਦੁਬਾਰਾ ਉਹ ਆਏ ਨਹੀਂ, ਨਹੀਂ ਤਾਂ ਅਸੀਂ ਉਸ ਉਸ ਦਿਨ ਹੀ ਦੁਬਾਰਾ ਮਿਲ ਜਾਂਦੇ। ਅਸੀਂ ਬਾਹਰ ਜਾ ਕੇ ਦੇਖਿਆ ਵੀ ਉਹਨਾਂ ਨੂੰ ਜਾ ਕੇ, ਪਰ ਉਹ ਮਿਲੇ ਨਹੀਂ ਦੁਬਾਰਾ ਸਾਨੂੰ ਦੁਬਾਰਾ।
ਸ਼ਾਇਦ ਉਹਨਾਂ ਨੂੰ ਭੁਲੇਖਾ ਹੋ ਕੇ ਪਰਸ ਕਿਤੇ ਹੋਰ ਡਿੱਗ ਗਿਆ,
ਸ਼ਾਇਦ
ਕਿਤੇ ਹੋਰ ਗਿਰ ਗਿਆ, ਤਦੇ ਨਹੀਂ
ਹਨਾ,
ਹਾਂ ਇਹ ਵੀ ਹੋ ਸਕਦਾ ਜੀ।
ਆਏ ਇੱਥੇ।
ਇਹ ਗੱਲ ਉਹਨਾਂ ਧਿਆਨ 'ਚ ਨਹੀਂ ਹੋਣੀ ਕਿ ਇੱਥੇ ਡਿੱਗ ਗਿਆ, ਤਦੇ ਨਹੀਂ ਆਏ।
ਹੂੰ, ਤਦੇ ਨਹੀਂ ਆਏ ਜੀ।
ਤਾਂ ਸਾਡੀ ਬੇਨਤੀ ਹੈ ਸੌਦਾਗਰ ਸਿੰਘ ਉਹਨਾਂ ਨੂੰ ਕਿ ਤੁਸੀਂ ਆਓ, ਕੋਠੀ ਰੋਡ ਤੇ ਆਓ, ਦੀਪਕ ਭਾਟੀਆ ਜੀ ਨੂੰ ਮਿਲ ਲਓ, ਜਾਂ ਇੱਥੇ ਤੁਹਾਨੂੰ ਨਿਊ ਗਣਪਤੀ ਜੁਐਲਰ ਦੇ ਵਿਕਾਸ ਜੀ ਮਿਲਣਗੇ।
ਬਾ ਮੋਬਾਈਲ ਨੰਬਰ ਭਾਵੇਂ ਦੇ ਦਿਓ ਸਾਡਾ ਜੀ,
ਵਿਕਾਸ ਜੀ ਦਾ ਨੰਬਰ ਹੈ ਬਾਹਠ ਅੱਠ ਸੌ ਇਕੱਤੀ ਉਣਹੱਤਰ ਚਾਰ ਸੌ ਤਰੇਹਠ ਅਠੱਤਰ ਤਿੰਨ ਸੌ ਬਹੱਤਰ ਸਤਾਸੀ ਨੌ ਸੌ ਉਣੰਜਾ। ਤੁਸੀਂ ਵਿਕਾਸ ਧੀਰ ਉਹਨਾਂ ਨੂੰ ਕਾਲ ਕਰ ਲਓ, ਇਹ ਤੁਹਾਡਾ ਜਿਹੜੀ ਅਮਾਨਤ ਹੈ ਤੁਹਾਡੀ ਤੁਹਾਨੂੰ ਦੇ ਦੇਣਗੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਕਰੋ।
ਔਰ ਇਹਨਾਂ ਨੇ ਸਾਂਭੀ ਹੋਈ ਹੈ ਜੀ ਜਾਨ ਨਾਲ, ਔਰ ਜਦ ਤੱਕ ਤੁਸੀਂ ਨਹੀਂ ਆਂਦੇ ਤੁਹਾਨੂੰ ਤਾਂ ਟਿਕਾ ਨਹੀਂ ਹੋਣਾ, ਟਿਕਾ ਇਹਨਾਂ ਨੂੰ ਵੀ ਨਹੀਂ ਹੈਗਾ।
ਬਿਲਕੁਲ ਬਿਲਕੁਲ
ਟਿਕਾ ਸਾਨੂੰ ਹੈ ਨਹੀਂ ਭਾਜੀ।
ਇਹ ਕਹਿੰਦੇ ਕਿ ਕਿਸੇ ਦੀ ਅਮਾਨਤ, ਜਿਹਦੀ ਅਮਾਨਤ ਉਹਦੇ ਘਰ ਪਹੁੰਚੇ,
ਹਾਂਜੀ ਹਾਂਜੀ, ਬਿਲਕੁਲ ਜੀ, ਦਿੱਤੀ ਜਾਵੇ ਅਮਾਨਤ।
ਘਰ ਪਹੁੰਚੇ। ਅਸੀਂ ਤਾਂ ਕਹਿੰਦੇ ਹਾਂ ਜੀ ਜਿਹੜਾ ਕਿਸੇ
ਹਨਾ।
ਅਸੀਂ ਤਿੰਨ ਚਾਰ ਪਿੰਡ ਗਏ ਵੀ ਆ ਦੇਖਣ ਲਈ,
ਦੇ,
ਹੂੰ
ਮਗਰ ਜਿੱਦਾਂ ਬਜੀਦਪੁਰ ਹੋ ਗਿਆ, ਮਗਰ ਸਾਨੂੰ ਕੁਛ ਕਿਉਂ ਮਿਲਿਆ ਨਹੀਂ, ਮਿਲਿਆ ਨਹੀਂ।
ਹੂੰ ਕੋਈ ਸੂਹ ਨਹੀਂ ਮਿਲੀ। ਚਲੋ ਅਸੀਂ ਬੇਨਤੀ ਕਰਦੇ ਹਾਂ ਸੌਦਾਗਰ ਸਿੰਘ ਜੀ ਨੂੰ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕਿ ਉਹ ਆਉਣ। ਸੌਦਾਗਰ ਜੀ ਇੱਥੇ ਆਉਣ ਤਾਂ ਜ਼ਿਆਦਾ ਬੈਟਰ ਹੈ, ਸੋ ਕਿਉਂਕਿ ਕਿਉਂਕਿ ਉਹਨਾਂ ਦੀ ਜਿਹੜਾ ਚਿਹਰਾ ਹੈ ਉਹ I D ਤੇ ਹੈਗਾ, ਕੋਈ ਹੋਰ ਨਾ ਆਵੇ ਕਿ ਮੈਂ ਉਹਨਾਂ ਨੂੰ ਜਾਣਦਾ, ਮੈਂ ਪਹਿਚਾਣਦਾ।
ਬਿਲਕੁਲ ਜੀ, ਕੋਠੀ ਰੋਡ ਤੇ ਦੁਕਾਨ ਹੈ ਆਪਣੀ ਜੀ। ਬਿਲਕੁਲ ਬਿਲਕੁਲ ਜੀ, I D ਜਿਨ੍ਹਾਂ ਦੇ ਉਹਨਾਂ ਦੇ I D ਉਹਦਾ ਮੈਂਬਰ ਆ, ਉਹ ਇਹਨਾਂ ਨੂੰ ਦੇਵਾਂਗੇ ਅਸੀਂ।
ਸੌਦਾਗਰ ਹੂੰ ਸੌਦਾਗਰ ਜੀ ਦਾ ਇਹ ਜਿਹੜੇ ਡਾਕੂਮੈਂਟਸ ਆ ਉਹ ਵੀ ਬਹੁਤ ਜ਼ਰੂਰੀ ਆ, ਬੈਂਕ ਦੇ ਡਾਕੂਮੈਂਟਸ ਆ, ਡਰਾਈਵਿੰਗ ਲਾਇਸੈਂਸ ਆ। ਜੇ ਇੰਡੀਆ 'ਚ ਮੁੜ ਕੇ ਡਰਾਈਵਿੰਗ ਲਾਇਸੈਂਸ ਬਣਾਉਣਾ ਔਖਾ ਤਾਂ ਅਮਰੀਕਾ 'ਚ ਕਿੰਨਾ ਔਖਾ ਹੋਣਾ,
ਬਹੁਤ ਔਖਾ ਜੀ, ਅਮਰੀਕਾ 'ਚ ਬਹੁਤ ਔਖਾ ਜੀ, ਇਹ ਦੁਬਾਰਾ ਡੁਪਲੀਕੇਟ ਬਣਨਾ ਵੀ ਨਹੀਂ ਜੀ,
ਅਮਰੀਕਾ 'ਚ ਬਹੁਤ ਔਖਾ ਜੀ, ਬਹੁਤ ਔਖਾ ਅਮਰੀਕਾ 'ਚ, ਬਣਨਾ ਵੀ
ਬਹੁਤ ਔਖਾ। ਤਾਂ
ਇਹ ਤਾਂ ਔਖਾ ਹੈ।
ਨਹੀਂ ਹੈ।
ਅਸੀਂ ਤਾਂ ਬਸ ਪਲਕਾਂ ਵਿਛਾ ਕੇ ਤੁਹਾਡੀ ਉਡੀਕ ਕਰਦੇ ਹਾਂ, ਆਓ ਆਪਣੀ ਅਮਾਨਤ ਲੈ ਕੇ ਜਾਓ। ਤੇ ਇਹਨਾਂ ਵੀਰਾਂ ਦਾ ਧੰਨਵਾਦ, ਇੱਦਾਂ ਦੇ ਵੀਰਾਂ ਕਰਕੇ ਹੀ ਇਨਸਾਨੀਅਤ ਜਿੰਦਾ, ਮਾਲਕ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਤੁਹਾਡੀ ਕਮਾਈ 'ਚ ਬਰਕਤ ਪਾਵੇ।
ਠੀਕ ਹੈ,
Thank you, thank you sir,
ਠੀਕ ਹੈ
thank you sir, Suri
thank you,
ਜੀ,
ਸਾਹਿਬ ਤੁਹਾਡਾ ਵੀ ਆਉਣ ਦਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਸਰ।
ਮੈਂ ਤਾਂ ਹੀ ਕਿਹਾ ਇਨਸਾਨੀਅਤ ਆ ਡਿੱਗੀ ਪਈ ਸੀ, ਨਹੀਂ ਚੱਕ ਕੇ ਸਾਂਭ ਲਈ ਜੀ।
ਆਹ ਵੇਖੋ, ਇੱਥੇ ਗਿਰਿਆ ਪਿਆ ਸੀ ਭਾਈ ਪਰਸ, ਪਰਸ ਗਿਰਿਆ।
ਚਲੋ ਬਹੁਤ ਬਹੁਤ ਧੰਨਵਾਦ ਜੀ, ਕਿਆ ਪਤਾ ਤੁਹਾਡੇ ਜ਼ਰੀਏ ਕਿਸੇ ਦਾ ਭਲਾ ਹੋ ਜਾਵੇ ਜੀ।
ਦੋ ਬੰਦੇ ਵੀ ਦੋ ਬੰਦੇ ਵੀ ਆਏ ਮੁੜ ਕੇ, ਪਰਸ ਦੇਖ ਵੀ ਲਿਆ, ਮਗਰ ਮੈਨੂੰ ਕਹਿੰਦੇ ਕਿ ਭਾਜੀ ਉਹ ਅਸੀਂ ਪੁਲਿਸ ਵਾਲੇ ਵਾਲੇ ਸਾਹਮਣੇ ਗੱਲ ਕਰ ਲਈ ਆ ਕਿ ਉਹ ਪਰਸ ਦੇ ਦਿਓ ਸਾਨੂੰ।
ਹੂੰ ਨਾ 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 ਨਾ, ਹਾਂ ਹਾਂ, ਫਿਰ ਉਹ ਆਏ ਨਹੀਂ ਹੋਣੇ।
ਉਹ ਮੈਂ ਕਿਹਾ ਪਹਿਲਾਂ ਉਹ ਪੁਲਿਸ ਵਾਲਿਆਂ ਨੂੰ ਲੈ ਕੇ ਆਓ ਇੱਥੇ, ਫੇਰ ਦੇਵਾਂਗੇ ਪਰਸ। ਹਾਂ, ਆਏ ਨਹੀਂ ਮੁੜ ਕੇ।
ਹਾਂ, ਮੈਂ ਪਹਿਲੇ ਕਹਿ ਕੇ ਤੇ ਅੱਜ ਕੱਲ੍ਹ ਹਾਲਾਤ ਇਹ ਬਣ ਗਏ, ਇਨਸਾਨ ਨੂੰ ਇਨਸਾਨ ਤੋਂ ਡਰ ਲੱਗਦਾ, ਪਰ ਚੰਗੇ ਬੰਦਿਆਂ ਕਰਕੇ ਜਿਹੜੀ ਇਨਸਾਨੀਅਤ ਕਾਇਮ ਹੈ। ਤੁਸੀਂ ਆਓ, ਆਪਣਾ ਪਰਸ ਲੈ ਕੇ ਜਾਓ, ਔਰ ਅਸੀਂ ਵੀ ਫ੍ਰੀ ਹੋਈਏ, ਅਸੀਂ ਵੀ ਥੋੜ੍ਹੇ ਸੁਰਖਰੂ ਹੋਈਏ।
ਬਿਲਕੁਲ ਬਿਲਕੁਲ, ਨਹੀਂ ਤਾਂ ਫੇਰ ਯਾਦ ਕਰਾਂਗੇ ਤੁਹਾਨੂੰ ਆਪਾਂ।
ਨਹੀਂ ਚਲੋ ਆ ਜਾਣਾ, ਆ ਜਾਣਾ। ਠੀਕ ਹੈ ਜੀ, ਸੌਦਾਗਰ ਸਿੰਘ ਜੀ ਤੱਕ ਇਹ ਸਾਡੀ ਵੀਡੀਓ ਪਹੁੰਚਦੀ ਕਰ ਦਿਓ। ਬਣੇ ਰਹਿਣਾ pb32 Nawanshahr ਨਾਲ, ਆਪਣੇ ਛੋਟੇ ਵੀਰ dinesh suri ਕੈਮਰਾ ਪਰਸਨ ਜੀ ਕੋਲ ਇਜਾਜ਼ਤ, ਬਹੁਤ ਜਲਦ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।